ਲਓ ਵੀ ਇੱਕ ਵਾਰੇ ਦੀ ਗੱਲ ਆ, ਤੇ ਇੱਕ ਜਨਾਨੀ ਨੇ ਦੇਣੀ ਹੁੰਦੀ ਆਪਣੇ ਯਾਰ ਨੂੰ
ਉਹਦਾ ਨੰਬਰ ਵਨ ਦਾ ਸਾਲੀ ਦਾ।
ਤੇ ਉਹਦੀ ਸੱਸ ਹੁੰਦੀ ਅੰਨੀ,
ਕਿਹਦਾ? ਉਹਦਾ ਨੰਬਰ ਬੰਦ।
ਚੂੜੇ ਵਾਲੀ ਦਾ ਹੋਰ।
ਅੰਨੀ ਹੁੰਦੀ ਤੇ ਮੀਂਹ ਪੈਣ ਡਿਆ ਹੁੰਦਾ ਤੇ ਕਮਰਾ ਉਹਨਾਂ ਇੱਕ ਹੁੰਦਾ ਤੇ ਯਾਰ ਉਹਦਾ ਆਂਦਾ ਵੀ ਅੱਜ ਲੈਣੀ ਆ।
ਵੈਸੇ ਮੈਂ ਗੋਲੜਾ ਹੀ ਦਿੰਦੀ ਹੋਣੀ ਆ।
ਦਿੰਦੀ ਹੋਣੀ।
ਕਹਿੰਦੀ ਵੀ ਚੱਲ ਲੈਣੀ ਆ ਤੇ ਬੇਬੇ ਤੇ ਅੰਨੀ ਆ ਤੇ ਇੱਥੇ ਲਈ ਜਾ।
ਚੂਪੇ ਲਾਉਂਦੀ ਹੋਣੀ ਕਿਸੇ।
ਮੇਰੇ ਲਾ ਦੇਵੇ, ਮੈਨੂੰ ਦੇ ਦੇ ਨੰਬਰ, ਮੈਂ ਲਾ ਦਿੰਦਾ।
ਆਂਦਾ ਚੱਲ ਠੀਕ ਆ। ਉਹ ਉੱਥੇ ਕੱਪ ਕੱਪ ਕਰਨਾ ਸ਼ੁਰੂ ਕਰ ਦਿੰਦੇ ਆ।
ਨਾ ਉਹ ਐ ਨੀ ਫੋਨ ਤੇ ਲਾਉਂਗੀ ਤੈਨੂੰ, ਮੂਹਰੇ ਆ ਕੇ ਤੇਰੇ ਚੂਪੇ ਲਾਉ।
ਬੇਬੇ ਨੂੰ ਖੜਾਕ ਸੁਣਦਾ ਵੀ ਕੀ ਹੋਣ ਡਿਆ।
ਅੱਛਾ।
ਬੇਬੇ ਕਹਿੰਦੀ ਚੱਲ ਪੁੱਛ ਲੈਨੀ ਅੱਜ ਪੱਜ ਲਾ ਕੇ।
ਮੇਰੇ ਅੰਕਲ ਜਿਹੜੀ ਚੂੜੇ ਵਾਲੀ ਦੇ ਕਹਿੰਦੇ ਲੈਣ ਦਾ ਮਜ਼ਾ ਉਹ ਮਜ਼ਾ ਹੀ ਨਹੀਂ ਕਿਤੇ, ਮਜ਼ਾ ਆਉਂਦਾ ਚੂੜੇ ਵਾਲੀ ਦੀ ਲਾਉਂਦੇ।
ਬੇਬੇ ਕਹਿੰਦੀ ਨੀ ਕਿੱਥੇ ਵੱਜੇ ਸੱਟ ਕੁੜੇ, ਘੱਪ ਕੱਪ ਹੁੰਦੀ ਝੱਟ ਕੁੜੇ।
ਵਾਲੀ ਲੈਣ ਦਾ ਕੀ ਸਵਾਦ ਕੀ ਉਹਦੇ ਚੂੜੇ, ਉਹਦੇ ਚੂੜੇ ਚ ਫਸਾਉਣਾ ਫਸਾਉਣਾ ਤਾਂ ਥੱਲੇ ਹੀ ਆ।
ਤੇ ਨਹੁੰ ਕਹਿੰਦੀ ਨੀ ਬੇਬੇ ਵੱਛਾ ਚੁੰਘੇ ਗਾਂ ਕੁੜੇ, ਘੱਪ ਕੱਪ ਹੁੰਦੀ ਤਾਂ ਕੁੜੇ।
ਨਹੀਂ, ਓਦਾਂ ਚੂੜਾ ਪਾਇਆ ਤਾਂ ਫੀਲਿੰਗ ਵਧੀਆ ਆਉਂਦੀ ਆ।
ਚੱਲ ਫਿਰ ਜਿੱਦਣ ਤੂੰ ਆਈ ਤੇਰੇ ਚੂੜਾ ਪਵਾ ਦਾਂਗੇ ਭੈਣ ਚੋਦ।
ਬੇਬੇ ਹਿਸਾਬ ਕਿਤਾਬ ਜਿਹਾ ਲਾ ਲੈਂਦੀ ਵੀ ਬਾਰਾਂ ਇੱਕ ਵੱਜਣ ਡਿਆ ਤੇ ਵੱਛਾ ਕਿਹੜੇ ਵੇਲੇ ਚੁੰਘਣ ਡਿਆ।
ਲੈ ਤੁਸੀਂ ਮੇਰੇ ਇੰਨੇ ਕੁ ਨੀ ਘਰ ਵਾਲੇ,
ਫੇਰ ਕਹਿੰਦੀ ਨੇ ਜਵਾਨੀ ਮੇਰੇ ਤੇ ਵੀ ਆਈ ਸੀ, ਮੈਂ ਬੜੀ ਲੀਲਾ ਰਚਾਈ ਸੀ,
ਹੈਂ?
ਮੇਰੇ ਇੰਨੇ ਘਰ ਵਾਲੇ।
ਕੀ ਹੋਇਆ ਮੈਂ ਹੋ ਗਈ ਆ ਬੁੱਢੀ, ਮੈਨੂੰ ਨੀ ਪਤਾ ਤੂੰ ਦਿੰਨੀ ਆ ਫੁੱਦੀ।
ਤੇਰੇ ਕਿੰਨੇ ਘਰ ਵਾਲੇ ਆ ਹਨਾ?
ਹਾਂ, ਨਾ ਮੈਂ ਹਰੇਕ ਨੂੰ ਥੋੜਾ ਨੰਬਰ ਦਿੰਦੀ ਆ, ਜਿਹੜੇ ਆਉਂਦੇ ਆ ਵਧੀਆ ਲੱਗਦੇ ਆ,
ਫੇਰ ਨਹੁੰ ਅੱਗੋਂ ਆਂਦੀ ਨੇ ਬੇਬੇ ਅਸੀਂ ਕੱਲ ਦੀਆਂ ਮਟਿਆਰਾਂ ਸਾਡੀਆਂ ਫੁੱਦੀਆਂ
ਹੂੰ।
ਉਹਨਾਂ ਕੋਲ ਮੇਰਾ ਨੰਬਰ ਆ।
ਛੱਡਣ ਤਾਰਾਂ, ਤੂੰ ਸੌ ਸਾਲ ਦੀ ਬੁੱਢੀ ਤੇਰੀ ਸਾਡੇ ਨਾਲ ਰਲ ਗਈ ਫੁੱਦੀ।
ਉਹ ਛੱਤੀ ਫੁੱਦੂ ਤੁਰੇ ਫਿਰਦੇ ਆ, ਇੰਨੀਆਂ ਮਿੰਨਤਾਂ ਕਰਦੇ ਆ।
ਹੂੰ।
ਸਾਲ ਦੇ ਵਿੱਚ ਛੱਤੀ ਜਣੇ ਆਉਂਦੇ ਆ ਜਿਹੜੇ ਆ ਕੇ ਕਹਿੰਦੇ ਆ ਵੀ ਸਾਨੂੰ ਉਹਦਾ ਨੰਬਰ ਦੇ ਦਿਓ।
ਫਿਰ ਬੇਬੇ ਕਹਿੰਦੀ ਨੇ ਜਵਾਨੀ ਮੇਰੇ ਤੇ ਵੀ ਆਈ ਸੀ, ਮੈਂ ਬੜੀ ਲੀਲਾ ਰਚਾਈ ਸੀ, ਕੀ ਹੋਇਆ ਮੈਂ ਹੋ ਗਈ
ਆਪਾਂ ਜੁੱਤੀ ਮਾਰੀ ਦੀ ਕਿਸੇ ਦੇ, ਆਪਣਾ ਪੂਰਾ ਟੌਰ ਆ।
ਹੂੰ।
ਆ ਬੁੱਢੀ, ਮੈਨੂੰ ਨੀ ਪਤਾ ਤੂੰ
ਜਿਹਨੂੰ ਦਿਲ ਕਰਦਾ ਉਹਨੂੰ
ਤੇ
ਦਿੰਨੀ ਆ ਫੁੱਦੀ।
ਦੇ ਦਈਦਾ।
ਬੰਦੇ ਤਾਂ ਕੀ ਇਹੋ ਜਿਹੇ ਵੀ ਆਉਂਦੇ ਹੋਣਗੇ ਜਿਹੜੇ ਸਾਲੇ ਆਉਂਦੇ ਹੀ ਲੁੱਚੜ ਜਾਂਦੇ ਹੋਣਗੇ ਹਨਾ?
ਫਿਰ ਬੇਬੇ ਕਹਿੰਦੀ ਨੇ ਫੁੱਦੀ ਬੜੀ ਆ ਕੁੱਤੀ ਨੀ ਇਹ ਪੈਰੀ ਨਾ ਪਾਉਂਦੀ ਜੁੱਤੀ ਨੀ, ਜਿਹਦਾ ਜਿੱਡਾ ਵੱਡਾ ਲੰਨ ਕੁੜੇ ਉਹਦਾ ਓਡਾ ਵੱਡਾ ਕੰਮ ਕੁੜੇ, ਤੂੰ ਦਈ ਜਾ ਤੂੰ ਦਈ ਜਾ, ਦੱਸ ਮੈਂ ਤੈਨੂੰ ਕੀ ਕਹਿਣਾ ਨੀ, ਜਦੋਂ ਬੁੰਡ ਪਾੜਦੀ ਨਾਲ ਠੰਡ ਦੇ ਫਿਰ ਪੈਂਦਾ ਕਿਸੇ ਦਾ ਲੈਣਾ ਨੀ।
ਮੇਰੇ ਕੋਲ ਮੇਰੇ ਕੋਲ ਤਾਂ ਕੋਈ ਦੋ ਮਿੰਟ ਨਹੀਂ ਖੜਦਾ। ਮੈਂ ਤਾਂ ਅੱਲਾ ਦੇ ਕੋਲ ਬੰਨ ਹੁੰਦਾ। ਕਹਿੰਦਾ ਯਾਰ ਹੋ ਗਿਆ ਯਾਰ, ਤੂੰ ਇੰਨੀ ਜ਼ੋਰ ਕੀ ਚੁੱਪਾ ਕਿਉਂ ਲਾਇਆ? ਮੈਂ ਕਿਹਾ ਹੋਰ ਦਸ ਮਿੰਟ ਕਰ ਲੰਨ ਫੜ ਕੇ ਕਰਾਂ। ਮੈਂ ਕਿਹਾ ਮਾਰਾ ਚੁੱਪਾ ਹੀ ਲਾਣਾ ਸੀ, ਚੁੱਪ ਕਰ ਜਾ।
ਅੱਗੋਂ ਨਹੁੰ ਕਹਿੰਦੀ ਹਾਏ ਨੀ ਗੱਲ ਮੇਰੇ ਦਿਲ ਦੀ ਬੁੱਝੀ ਨੀ ਬੇਬੇ, ਦਿਲ ਕਰਦਾ ਦੇਵਾਂ ਫੁੱਦੀ ਨੀ, ਕੋਈ ਐਹਾ ਗੱਭਰੂ ਆਵੇ ਨੀ ਮੇਰਾ ਮੰਮਾ ਮੂੰਹ ਚ ਪਾਵੇ ਨੀ, ਨਾਲੇ ਬੁੱਲਾਂ ਚ ਪਾਵੇ ਬੁੱਲ ਕੁੜੇ, ਨਾਲੇ ਫੁੱਦੀ ਚ ਫੇਰੇ ਲੁੱਲ ਕੁੜੇ, ਮੇਰੀ ਘੋੜੀ ਬਣਾ ਕੇ ਲਈ ਜਾਵੇ ਨਾ ਨਿਕਲੇ ਮੇਰਾ ਸਾਹ ਕੁੜੇ, ਦਿਲ ਕਰਦਾ ਇਹੋ ਜਿਹੇ ਗੱਭਰੂ ਨੂੰ ਲਵਾਂ ਚੁੰਮੀਆਂ ਦੇ ਨਾਲ ਖਾ ਕੁੜੇ।
ਮੈਂ ਤਾਂ ਹਾਏ, ਸੱਚੀ ਕਹਿੰਦੀ ਹਾਂ, ਕਈ ਵਾਰ ਤਾਂ ਮੈਨੂੰ ਬਾਹਲੀ ਫੀਲਿੰਗ ਜਿਹੀ ਆ ਜਾਂਦੀ ਆ, ਅਗਲੇ ਨੂੰ ਛੇਤੀ ਹੋ ਜਾਂਦਾ। ਜਾਂ ਮੈਂ ਫੀਲਿੰਗ ਲੈ ਕੇ ਕਰਾਂ ਨਾ। ਪਹਿਲੀ ਗੱਲ ਤਾਂ ਆਉਂਦੀ ਆ ਫੀਲਿੰਗ, ਇਹੋ ਜਿਹੀ ਗੱਲ ਨਹੀਂ ਆ ਵੀ ਨਹੀਂ ਆਉਂਦੀ। ਹਾਂ, ਜੇ ਕੋਈ ਬੁੱਢਾ ਬੰਦਾ ਹੋਵੇ ਸੱਚੀ ਮੈਨੂੰ ਉਹਨਾਂ ਨੂੰ ਫੀਲਿੰਗ ਆਉਂਦੀ।
ਬੁੜੇ ਦਾ ਐ ਨਾ, ਬੁੜੇ ਦਾ ਖੜਾ ਹੋਣ ਨੂੰ ਵੀ ਟਾਈਮ ਲੱਗਣਾ।
ਫਿਰ ਕਹਿੰਦੀ ਨੀ ਮੇਰੀਆਂ ਰੀਝਾਂ ਪੂਰੀਆਂ ਕਰਦਾ ਏ, ਜਦੋਂ ਉੱਤੋਂ ਵਾਲੀਆ ਉੱਤੇ ਚੜ੍ਹਦਾ ਏ, ਖਾ ਲੈਂਦਾ ਕਾਲਾ ਮਾਲ ਕੁੜੇ, ਫਿਰ ਲਾਵੇ ਮੇਰਾ ਜੰਗਾਲ ਕੁੜੇ, ਨਾਲੇ ਤੋੜੇ ਮੇਰੀ ਬਿਮਾਰੀ ਨੀ, ਪਰ ਇੱਕੋ ਗੱਲ ਉਹਦੀ ਮਾੜੀ ਨੀ, ਜਿਹੜਾ ਹੌਲੀ ਹੌਲੀ ਹਿੱਟਦਾ ਏ ਤੇ ਬੁਗਦੜ ਵਾਂਗੂ ਫਿਰਦਾ ਏ।
ਨਹੀਂ ਨਹੀਂ, ਖੜੇ ਹੋਣ ਨੂੰ ਨਹੀਂ ਮੈਨੂੰ ਵਧੀਆ ਲੱਗਦਾ, ਮੈਂ ਤਾਂ ਜਵਾਬ ਦੇ ਦਿੰਦੀ ਹਾਂ। ਭੂਸ਼ਣ ਅੰਕਲ ਹੋਣੀ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਤੂੰ ਦੁਸ਼ਮਣੀ ਪਾਏਂਗੀ ਕਿਸੇ ਨਾਲ, ਵੀ ਤੂੰ ਮੁੰਡਿਆਂ ਨੂੰ ਚਾਅ ਨਾਲ ਮਿਲਦੀ ਆ, ਤੇ ਜੇ ਕੋਈ ਵਿਆਹਿਆ ਹੁੰਦਾ ਵਾ, ਬੁੱਢਾ ਵੱਡਾ ਹੁੰਦਾ ਵਾ, ਤੇ ਤੂੰ ਜਵਾਬ ਦੇ ਦਿੰਦੀ ਆ।